ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਹੀਰ ਸਿੰਘ ਤਲਵੰਡੀ। ਇਸ ਵੇਲੇ ਆਪਾਂ ਮੌਜੂਦ ਹਾਂ ਇੱਕ ਹਸਪੀਟਲ ਦੇ ਵਿੱਚ। ਇੱਕ ਵੀਰ ਨੇ, ਬੜੀ ਮੰਦਭਾਗੀ ਘਟਨਾ ਹੋਈ ਇੱਥੇ, ਇੱਕ ਵੀਰ ਨੇ ਦਵਾਈ ਖਾਧੀ ਆ। ਆਪਾਂ ਉਹਦੇ ਪਰਿਵਾਰਕ ਮੈਂਬਰ ਬੈਠੇ ਹੋਏ ਆ ਨਾਲ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਵੀਰ ਜੀ, ਐਡੀ ਮਤਲਬ ਜੀਵਨ ਸਭ ਤੋਂ ਅਣਮੁੱਲੀ ਚੀਜ਼ ਆ ਮਹਾਰਾਜ ਦੀ, ਤੇ ਇਸ ਵੀਰ ਨੇ ਦਵਾਈ ਖਾਧੀ ਹੋਊਗੀ, ਕਿਹੜੇ ਕਾਰਨਾਂ ਕਰਕੇ ਖਾਧੀ ਹੋਊਗੀ? ਸ਼ਾਇਦ ਜੇ ਇਹ ਬੋਲ ਪਾਇਆ ਤਾਂ ਆਪਾਂ ਇਹਦਾ ਬਿਆਨ ਲਵਾਂਗੇ, ਨਹੀਂ ਤੇ ਇਹਦੇ ਪਰਿਵਾਰਕ ਮੈਂਬਰ ਨਾਲ ਬੈਠੇ ਆ, ਆਪਾਂ ਇਸ ਸੰਬੰਧੀ, ਇਸ ਗੰਭੀਰ ਮਸਲੇ ਸੰਬੰਧੀ ਆਪਾਂ ਇਹ ਪਰਿਵਾਰ ਤੋਂ ਜਾਣਕਾਰੀ ਲਵਾਂਗੇ। ਆਰਾਮ। ਇਹ ਤੇ ਭੈਣ ਜੀ, ਇਹ ਵੀਰ ਨੇ ਐਡਾ ਇਹ ਮਤਲਬ ਕਹਿ ਸਕਦੇ ਹਾਂ ਕਿ ਬੁਰਾ ਕਦਮ ਕਿਉਂ ਚੁੱਕਿਆ?
ਇਹਨਾਂ ਦੀ ਲਾਗੇ ਕੁੜੀ ਗੁਰਪ੍ਰੀਤ ਦੀ, ਉਹਦੇ ਨਾਲ ਗੱਲਬਾਤ ਸੀ, ਸਾਲ ਹੋ ਗਿਆ ਇਹਨਾਂ ਨੂੰ ਇਕੱਠਿਆਂ। ਫੋਨ ਫਾਨ ਵੀ ਇੱਕ ਦੂਜੇ ਨੂੰ ਲਾਉਂਦੇ ਸੀ।
ਕਿਹੜੇ ਪਿੰਡ ਦੀ ਹੈ ਭੈਣ ਉਹ?
ਸਾਡੇ ਪਿੰਡ ਦੀ, ਡੱਲੇ ਦੀ।
ਡੱਲੇ ਦੀ?
ਹਾਂਜੀ, ਨੇੜੇ ਹੀ ਘਰ ਹੈ।
ਅੱਛਾ ਜੀ।
ਹਾਂਜੀ, ਤੇ ਸਾਲ ਹੋ ਗਿਆ ਇਕੱਠੇ ਰਹਿੰਦੇ ਸੀ।
ਅੱਛਾ ਜੀ।
ਦੋਨਾਂ ਦੀ ਸਹਿਮਤੀ ਨਾਲ ਇਹ ਵਿਆਹ ਵੀ ਕਰਾਉਣਾ ਚਾਹੁੰਦੇ ਹਨ।
ਅੱਛਾ ਜੀ।
ਪਰ ਉਹਨਾਂ ਨੂੰ ਪਰਿਵਾਰ ਨੇ ਹੋਣ ਨਹੀਂ ਦਿੱਤਾ।
ਕਹਿਣਾ ਚਾਹੁੰਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਸਰ, ਮੱਖਣ, ਜੀਤਾ, ਮੱਖਣ ਦਾ ਮੁੰਡਾ ਵਰਿੰਦਰ ਤੇ ਕੁੜੀ ਦਾ ਭਰਾ ਨਾਨਕ ਸਿੰਘ, ਉਹ ਕੁੜੀ ਦਾ ਪਿਓ ਬਲਦੇਵ ਸਿੰਘ, ਇਹਨਾਂ ਨੇ ਮੇਰਾ ਵਿਆਹ ਨਹੀਂ ਹੋਣ ਦਿੱਤਾ। ਤੇ ਸਾਬਕਾ ਸਰਪੰਚ ਸਤਪਾਲ ਘੁੱਗਾ ਸਰਪੰਚ, ਉਹਨੇ ਵੀ ਨਹੀਂ ਹੋਣ ਦਿੱਤਾ। ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ ਕਿ ਜੇ ਤੂੰ ਵਿਆਹ ਕਰਵਾਇਆ ਜਾਂ ਕੁੜੀ ਨੂੰ ਲੈ ਜਾ ਕੇ ਭਜਾ ਕੇ ਖੜਿਆ ਤੇ ਤੈਨੂੰ ਜਾਨ ਤੋਂ ਮਾਰ ਦਿੱਤਾ ਜਾਏਗਾ। ਪਰ ਮੇਰੇ ਨਾਲ ਕੁੜੀ ਸਹਿਮਤ ਸੀ। 1.5 ਸਾਲ ਤੋਂ ਅਸੀਂ ਰਿਲੇਸ਼ਨਸ਼ਿਪ 'ਚ ਆ। ਕੁੜੀ ਮੈਨੂੰ ਪਿਆਰ ਕਰਦੀ ਸੀ। ਬਾਕੀ ਹੁਣ ਉਹਨਾਂ ਨੇ ਡਰਾ ਧਮਕਾ ਕੇ, ਮਾਰ ਕੁੱਟ ਕੇ ਇਹ ਕਿਹਾ ਕੁੜੀ ਨੂੰ ਕਿ ਤੂੰ ਸਾਡੇ ਵੱਲ ਦੇ ਬਿਆਨ ਦੇ, ਮੁੰਡੇ 'ਤੇ ਬਲਾਤਕਾਰ ਦਾ ਕੇਸ ਪਾਈਏ ਤੇ ਉਹਨੂੰ ਫਸਾਈਏ। ਇਹ ਮੇਰਾ ਗਰੀਬ ਪਰਿਵਾਰ ਆ ਤੇ ਮੇਰੇ ਕੋਲ ਪੈਸੇ ਦੀ ਮੰਗ ਕਰਦੇ ਆ, ਨਾ ਕਿ ਮੇਰਾ, ਮੈਂ ਸਹਿਮਤ ਆ, ਮੇਰੇ ਵਿਆਹ ਵੀ ਨਹੀਂ ਹੋਣ ਦਿੰਦੇ।
ਤਾਂ ਤੁਸੀਂ ਵਿਆਹ ਕਰਾਉਣਾ ਚਾਹੁੰਦੇ ਹੋ ਅੱਜ ਵੀ?
ਹਾਂਜੀ ਸਰ, ਮੈਂ ਵਿਆਹ ਕਰਾਉਣਾ ਚਾਹੁੰਦਾ, ਮੈਂ ਤੇ ਚਾਹੁੰਦਾ ਸਰ ਵਿਆਹ ਕਰਾਉਣਾ।
ਅਤੇ ਤੁਸੀਂ ਹੁਣੇ ਆ ਜਿਹੜੇ ਜਿਹੜੇ ਬੰਦਿਆਂ ਦਾ ਨਾਮ ਲਿਆ, ਇਹ ਵਾਕਈ ਸੱਚੀ ਇਹਨਾਂ ਨੇ ਤੁਹਾਨੂੰ ਧਮਕੀ ਦਿੱਤੀ ਹੈ?
ਸਰ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਰਹੇ ਆ, ਮੇਰੇ ਮੰਮੀ ਡੈਡੀ ਨੂੰ। ਹਾਂਜੀ ਸਰ, ਮੇਰੇ ਪਰਿਵਾਰ ਨੂੰ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਰਹੇ ਨੇ ਕਿ ਤੂੰ ਵਿਆਹ ਨਾ ਕਰਵਾਈ, ਨਾ ਕਿ ਕੁੜੀ ਨੂੰ ਭਜਾ ਕੇ ਖੜੀ। ਤੇ ਸਰ, ਮੈਂ ਉਹਨਾਂ ਦੀ ਧਮਕੀ ਦੇ ਵਿੱਚ ਆਣ ਕੇ ਨਹੀਂ ਕਦਮ ਚੁੱਕਿਆ। ਤੇ ਸਰ, ਕੁੜੀ ਮੇਰੇ ਨਾਲ ਸਹਿਮਤ ਸੀ ਤੇ ਅੱਜ ਵੀ ਕੁੜੀ ਸਹਿਮਤ ਸੀ, ਪਰ ਉਹਨਾਂ ਨੇ ਮਾਰ ਕੁੱਟ ਕੇ ਉਹਨਾਂ ਕੁੜੀ ਨੂੰ ਇਹ ਕਿਹਾ ਵੀ ਤੂੰ ਸਾਡੇ ਵੱਲ ਦੇ ਬਿਆਨ ਦੇ, ਇੱਕ ਮੁੰਡੇ ਨੂੰ ਨਜਾਇਜ਼ ਫਸਾਈਏ। ਪਰ ਮੇਰੀ ਗੱਲ ਸਰ ਇਸ ਟਾਈਮ ਨਹੀਂ ਕੁੜੀ ਕਰਦੀ, ਇਸ ਟਾਈਮ ਉਹਨਾਂ ਡਰਾ ਧਮਕਾ ਕੇ, ਕੁੱਟ ਮਾਰ ਕੇ ਉਹਨਾਂ ਦੀ ਗੱਲ ਕਰਦੀ।
ਤੇ ਇਹ ਤੁਹਾਡੇ ਘਰ ਕਿੰਨੀ ਵਾਰੀ ਆਏ ਆ? ਤੇ ਜੋ ਤੁਹਾਡੇ ਕਹਿਣ ਮੁਤਾਬਕ ਆ ਵੀ ਕੋਈ ਤੁਹਾਡੇ ਘਰ ਆਏ, ਕਿੰਨੀ ਵਾਰੀ ਆਏ ਘਰ ਧਮਕੀ ਦੇਣ?
ਸਰ, ਬਹੁਤ ਵਾਰੀ ਆਇਆ, ਪਰ ਸਰ ਸੁਨੇਹਾ ਵੀ ਘੱਲਿਆ, ਸਾਡੇ ਘਰੇ ਵੀ ਆਏ ਆ ਸਰ, ਮੈਨੂੰ ਫੋਨ ਤੇ ਵੀ ਧਮਕੀਆਂ ਦਿੰਦੇ ਰਹੇ ਆ।
ਅੱਛਾ।
ਹਾਂਜੀ ਸਰ।
ਤੇ ਫੋਨ ਤੇ ਵੀ ਰਿਕਾਰਡਿੰਗ ਨਿਕਲ ਆਉਣੀ, ਫੋਨ ਤੇ ਜੋ ਕਾਲ ਡਿਟੇਲ ਕੱਢੀ ਤੇ ਨਿਕਲ ਆਉਣੀ?
ਸਰ, ਡਿਟੇਲ ਨਿਕਲ ਆਉਣੀ ਆ ਸਰ, ਰਿਕਾਰਡਿੰਗ ਨਹੀਂ ਪਰ ਹੈ ਪਰ।
ਨਹੀਂ, ਰਿਕਾਰਡਿੰਗ ਨਹੀਂ, ਕਾਲ ਡਿਟੇਲ ਨਿਕਲ ਆਉਣੀ।
ਹਾਂਜੀ ਸਰ।
ਅੱਛਾ।
ਤੇ ਸਰ, ਮੇਰੀ ਭੈਣ, ਮੇਰਾ ਭਾਜੀ ਲਾਗੇ ਆ, ਉਹਨਾਂ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਸਰ, ਇੱਕ ਵਾਰੀ ਉਹਨਾਂ ਦੇ ਗਲ ਵੀ ਪਏ ਆ ਕਿ ਤੁਸੀਂ ਇਹ ਕੰਮ ਦੇ ਵਿੱਚ ਆਣ ਕੇ ਕੁੜੀ ਮੁੰਡੇ ਦਾ ਵਿਆਹ ਕਰਾਉਣਾ ਚਾਹੁੰਦੇ ਜੇ, ਤੇ ਸਰ ਉਹਨਾਂ ਦੇ ਵੀ ਸੱਟ ਲਾਤੀ ਇੱਕ ਭਾਜੀ ਸਾਡੇ ਦੇ।
ਆਹ ਤੁਹਾਡੀ ਭੈਣ ਬੈਠੀ ਲੱਗੀ?
ਹਾਂਜੀ ਸਰ, ਮੇਰੀ ਸਿਸਟਰ ਹੈ।
ਅੱਛਾ, ਇਹ ਭੈਣ ਜੀ, ਹੁਣੇ ਤੁਹਾਡੇ ਭਰਾ ਨੇ ਕਿਹਾ ਕਿ ਉਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ, ਕਿੰਨੇ ਹਮਲਾ ਕੀਤਾ?
ਹਾਂਜੀ, ਜੀਤੇ ਨੇ ਤੇ ਮੱਖਣ, ਉਹਦਾ ਮੁੰਡਾ ਬਿੰਦਰ ਸੀ, ਵਾਹਵਾ ਸਾਰਾ ਸੁੱਚੇ ਦਾ ਪਰਿਵਾਰ, ਸਾਰੇ ਉਹਦੇ ਮੁੰਡੇ ਮੰਡੇ, ਸਾਰਾ ਵਾਹਵਾ ਬੰਦੇ ਹਨ ਜਿਹੜੇ ਸਾਡੇ ਮਗਰ ਚੜੇ ਨੇ।
ਇਹ ਕਿੰਨਾ ਚਿਰ ਹੋ ਗਿਆ ਇਸ ਗੱਲ ਨੂੰ?
ਸਰ ਰਾਜਾ
ਇਸ ਗੱਲ ਨੂੰ 20 ਕੁ ਦਿਨ ਹੋ ਗਏ।
ਹਾਂਜੀ,
20।
ਨੇ ਵੀ ਸਰ ਜ਼ਹਿਰ ਖਾ ਲਿਆ ਸੀ ਇਸੇ ਦੁੱਖੋਂ ਕਿ ਮੇਰੇ ਘਰ ਦੇ, ਮੇਰੇ ਉਹਦਾ ਦਾਦਾ ਮੱਖਣ, ਉਹਦਾ ਚਾਚਾ ਜੀਤਾ, ਉਹਦੇ ਪਰਿਵਾਰ ਸਰ ਉਹਨੂੰ ਮਜਬੂਰਨ ਇੰਨਾ ਕੀਤਾ ਸੀ ਕਿ ਤੂੰ ਵਿਆਹ ਨਹੀਂ ਤੂੰ ਭੱਜੀ ਨਾ, ਤੈਨੂੰ ਮਾਰ ਦਿੱਤਾ ਜਾਏਗਾ, ਕੁੱਟ ਕੇ ਮੁੰਡੇ ਨੂੰ ਵੀ ਮਾਰ ਦਿੱਤਾ ਜਾਏਗਾ। ਪਰ ਸਰ ਉਹਨੇ ਇਸ ਕਰਕੇ ਦਵਾਈ ਖਾਧੀ ਸੀਗੀ। ਉਹਦੇ ਘਰ ਦੇ ਉਹਨੂੰ ਮਜਬੂਰ ਬਹੁਤ ਕੀਤਾ ਸੀ ਕਿ ਤੂੰ ਨਾ ਵਿਆਹ ਕਰਾਈ। ਉਹ ਮੇਰੇ ਨਾਲ ਸਹਿਮਤ ਸੀਗੀ ਔਰ ਉਹਨਾਂ ਮਜਬੂਰਨ ਕੁੜੀ ਨੂੰ ਇੰਨਾ ਕਰਤਾ ਕਿ ਉਹਨੇ ਜ਼ਹਿਰ ਗੁੱਸੇ ਨਾਲ ਖਾ ਲਈ ਕਿ ਮੇਰਾ ਵਿਆਹ ਨਹੀਂ ਹੋਣ ਦਿੰਦੇ ਤੁਸੀਂ।
ਮਤਲਬ ਮੇਨ ਕਾਰਨ ਇੱਕ ਇਹ ਕਿਹਾ ਜਾਂਦਾ ਕਿ ਤੁਹਾਡੀ ਗੋਤ ਇੱਕ ਆ,
ਸਰ ਹਾਂਜੀ ਸਰ, ਬਹੁਤ।
ਮੁੜ ਕੇ ਵੀ ਇਹਦੇ ਚ ਉਸਦੀ ਹਾਲਤ ਵਿਗੜੀ।
ਸਾਨੂੰ ਇਦਾਂ ਪਤਾ ਲੱਗਾ ਕਿ ਇਹ ਮੈਨੂੰ ਪਿਆਰ ਦਿੰਦਾ ਸੀ ਘੜੀ ਘੜੀ ਵੀ ਭੈਣ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਤੈਨੂੰ ਮਿਲ ਕੇ ਜਾਵਾਂਗਾ। ਫਿਰ ਇਹਨੂੰ ਫੋਨ ਲਾਉਂਦੇ ਰਹੇ ਅਸੀਂ ਵੀ ਅਸੀਂ ਅੱਜ ਬੰਦੇ ਇਕੱਠੇ ਕਰਨੇ ਆ ਪੰਚਾਇਤ ਨੂੰ ਤੇ ਅਸੀਂ ਮਨਾਉਣੇ ਆ, ਅਸੀਂ ਉਹਨਾਂ ਦੇ ਪੈਰੀ ਵੀ ਪੈ ਜਾਂਗੇ, ਅਸੀਂ ਫਿਰ ਜਾਂਦੇ ਆ ਸਾਰੇ ਇਕੱਠੇ ਕਰਕੇ, ਪੰਚਾਇਤ ਸਾਰੀ ਇਕੱਠੀ ਕਰਕੇ, ਰਿਸ਼ਤੇਦਾਰ ਵੀ ਪਾ ਕੇ ਅਸੀਂ ਮਿੰਨਤ ਕਰ ਲਾਂਗੇ, ਅਸੀਂ ਪੈਰੀ ਪੈ ਜਾਂਗੇ, ਅਸੀਂ ਮੰਗੇ ਮਨਾ ਲਾਵਾਂਗੇ।
ਹੂੰ ਅੱਛਾ,
ਇਹ ਰੋਂਦਾ ਸੀ ਬਾਰ-ਬਾਰ, ਕਹਿੰਦੀ ਵੀ ਇੰਨਾ ਮੈਂ ਉਹਦਾ ਕਰਨਾ ਵਾ ਤੇ ਪਰ ਉਹਨਾਂ ਅੱਜ ਆਪਣੇ ਵੱਲ ਕਰ ਲਈ।
ਤੇ ਫਿਰ ਇਹ ਤੋਂ ਤੁਹਾਨੂੰ ਸ਼ੱਕ ਹੋਇਆ ਤੇ ਫਿਰ?
ਹਾਂਜੀ, ਇਹਨੇ ਫੋਨ ਬੰਦ ਕਰਤਾ ਤੇ ਜੀ ਤੋਂ ਮੈਨੂੰ ਸ਼ੱਕ ਹੋ ਗਿਆ ਕਿ ਫੋਨ ਬੰਦ ਨਹੀਂ।